ਡੀਜੀਪੀ ਸਾਹਿਬ ਪੰਜਾਬ ਦੀ ਦੇ ਦੇ ਦਿਸ਼ਾ ਨਿਰਦੇਸ਼ਾਂ ਹੇਠ ਗੁਰਦਾਸਪੁਰ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈਗੀ। ਪੰਜ ਤਾਰੀਖ ਨੂੰ ਅ, ਵੜੈਚ ਪਿੰਡ ਦੇ ਜਿਹੜੇ ਸਰਪੰਚ ਦੇ ਘਰ ਇੱਕ ਫਾਇਰਿੰਗ ਦਾ ਇਨਸੀਡੈਂਟ ਹੋਇਆ ਸੀਗਾ। ਉਸ ਕੇਸ ਦੇ ਵਿੱਚ ਪੰਜ ਤਾਰੀਖ ਨੂੰ ਜਿਹੜਾ ਹੈਗਾ ਤਿੰਨ ਸੌ ਤੇਤੀ, ਇੱਕ ਸੌ ਨੌਂ, ਤਿੰਨ ਸੌ ਚੌਵੀ ਅ, ਔਰ ਆਰਮਸ ਐਕਟ ਦੇ ਤਹਿਤ ਪੀਐਸ ਕਾਹਨੂੰਵਾਨ ਚ ਪਰਚਾ ਦਰਜ ਕੀਤਾ ਸੀਗਾ। ਐਸਪੀ ਡੀ, ਡੀਐਸਪੀ ਡੀ ਅਤੇ ਡੀਐਸਪੀ ਰੂਰਲ ਦੇ ਜਿਹੜੀ ਰਹਿਨੁਮਾਈ ਹੇਠ ਜਿਹੜੇ ਸੀਆਈਏ ਟੀਮ, ਪੀਐਸ ਕਾਹਨੂੰਵਾਨ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਹੈਗਾ। ਇਹਨਾਂ ਨੇ ਇਹਨਾਂ ਦੇ ਵੱਲੋਂ ਜਿਹੜੇ ਇਹਦੇ 'ਚ ਦੋ ਬੰਦੇ ਜਿਹੜੇ ਇਨਵੋਲਵ ਸੀ, ਰਵਿੰਦਰ ਵਿੱਕੀ ਔਰ ਅਜੇਪਾਲ, ਜਿਹੜਾ ਇਹਨਾਂ ਨੂੰ ਜਿਹੜਾ ਹੈਗਾ ਅਰੈਸਟ ਕਰ ਲਿਆ ਹੈਗਾ। ਅ, ਇਹਦੇ 'ਚ ਇੱਕ ਬਾਈਕ ਅਤੇ ਚਾਰ ਪਿਸਟਲ ਔਰ ਗਿਆਰਾਂ ਰਾਉਂਡ ਜਿਹੜੇ ਹੈਗੇ ਰਿਕਵਰ ਹੋਏ ਹੈ। ਇਸੇ ਰਿਕਵਰੀ ਦੌਰਾਨ ਅ, ਜਿਹੜਾ ਹੈਗਾ ਅੱਗੇ ਫਰਦਰ ਇਨਵੈਸਟੀਗੇਸ਼ਨ 'ਚ ਜਿਹੜੀ ਹੈਗੀ ਦੋ ਸੌ ਅਠਵੰਜਾ ਗ੍ਰਾਮ ਜਿਹੜੀ ਹੈਰੋਇਨ ਹੈ, ਉਹ ਵੀ ਮਿਲੀ ਹੈਗੀ। ਤਾਂ ਇਹਦੇ 'ਚ ਐਨਡੀਪੀਐਸ ਐਕਟ ਦਾ ਵੀ ਜਿਹੜਾ ਹੈਗਾ ਵਾਧਾ ਕੀਤਾ ਗਿਆ ਹੈਗਾ। ਇਹਨਾਂ ਦੇ ਬੈਕਵਰਡ ਔਰ ਫਾਰਵਰਡ ਲਿੰਕ ਜਿਹੜੇ ਹੈਗੇ, ਉਹ ਅਸੀਂ ਟ੍ਰੇਸ ਕਰ ਰਹੇ ਹੈਗੇ ਐਂਡ ਫਰਦਰ ਇਨਵੈਸਟੀਗੇਸ਼ਨ ਹੈਗੀ ਉਹ ਔਨਗੋਇੰਗ ਹੈਗੀ।